ਸਤਿ ਸ਼੍ਰੀ ਅਕਾਲ ਜੀ। ਪੜ੍ਹਦੇ ਹਾਂ ਆਪਾਂ ਅੱਜ ਦੁਨੀਆ ਦੇ ਤਿੰਨ ਕੌੜੇ ਸੱਚ। ਪਹਿਲਾ ਹੈਗਾ ਕਿ ਜਦੋਂ ਤੱਕ ਇੱਕ ਬੇਟਾ ਖੁਦ ਪਿਤਾ ਨਹੀਂ ਬਣ ਜਾਂਦਾ, ਉਦੋਂ ਤੱਕ ਉਸਨੂੰ ਆਪਣੇ ਪਿਤਾ ਦਾ ਕੀਤਾ ਹੋਇਆ ਹਰ ਫੈਸਲਾ ਗਲਤ ਲੱਗਦਾ। ਦੂਜਾ ਹੈਗਾ, ਇਸ ਦੁਨੀਆ ਵਿੱਚ ਕੋਈ ਵੀ ਕਿਸੇ ਦਾ ਸਕਾ ਹੋਵੇ ਹਮਦਰਦ ਨਹੀਂ ਬਣ ਸਕਦਾ, ਕਿਉਂਕਿ ਜਦੋਂ ਲਾਸ਼ ਨੂੰ ਲੈ ਕੇ ਜਾਂਦੇ ਹਾਂ ਨਾ, ਤਾਂ ਆਪਣੇ ਹੀ ਪੁੱਛਦੇ ਨੇ ਕਿ ਭਾਈ ਹੋਰ ਕਿੰਨਾ ਟਾਈਮ ਲੱਗੂਗਾ, ਹੋਰ ਕਿੰਨਾ ਟਾਈਮ ਲੱਗੂਗਾ। ਅਗਲਾ ਹੈਗਾ ਦੂਜਾ, ਸੌਰੀ ਤੀਜਾ, ਜਦੋਂ ਤੁਸੀਂ ਚਾਰ ਬੰਦਿਆਂ ਵਿੱਚ ਬੈਠ ਕੇ ਕਿਸੇ ਦੀ ਬੁਰਾਈ ਕਰਦੇ ਹੋ, ਕਿਸੇ ਨੂੰ ਮਾੜਾ ਆਖਦੇ ਹੋ, ਚੁਗਲੀ ਕਰਦੇ ਹੋ, ਯਕੀਨ ਮੰਨਿਓ ਜਦੋਂ ਤੁਸੀਂ ਉੱਥੋਂ ਮਹਿਫਿਲ ਚੋਂ ਉੱਠ ਕੇ ਚਲੇ ਜਾਂਦੇ ਹੋ ਨਾ, ਤਾਂ ਉਹੀ ਲੋਕ ਤੁਹਾਡੇ ਪਿੱਠ ਪਿੱਛੇ ਬੁਰਾਈ ਕਰਨ ਲੱਗ ਜਾਂਦੇ ਹਨ। ਇਹ ਬਿਲਕੁਲ ਸੱਚ ਹੈ ਕਿ ਅਗਲਾ ਕਹਿੰਦਾ ਪਿੱਛੋਂ, ਲੈ ਬੜਾ ਆਇਆ ਉਹਨੂੰ ਮਾੜਾ ਬੋਲਣ ਵਾਲਾ, ਆਪ ਤਾਂ ਇੱਦਾਂ ਦਾ ਇੱਦਾਂ ਦਾ। ਇਸ ਕਰਕੇ ਕਿਸੇ ਦੀ ਬੁਰਾਈ ਕਰੋ ਹੀ ਨਾ। ਜੋ ਤੁਹਾਡੀ ਬੁਰਾਈ ਤੁਹਾਡੇ ਨਾਲ ਬਹਿ ਕੇ ਕਰਦੇ ਨੇ, ਉਹ ਪਿੱਠ ਪਿੱਛੇ ਤੁਹਾਡੀ ਵੀ ਜ਼ਰੂਰ ਕਰਦੇ ਨੇ। ਵੀਡੀਓ ਚੰਗੀ ਲੱਗੀ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਤੁਹਾਡੇ ਤੱਕ ਅਗਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਪਹੁੰਚੇ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।